ਅਸੀਂ 28 ਸਾਲ ਤੋਂ ਬਾਅਦ ਜੀ ਜੇਲ੍ਹ ਤੋਂ ਪੈਰ ਪਾਇਆ ਪਿਛਲੇ 9 ਮਈ ਨੂੰ ਇਹ ਭਾਈ ਸਾਹਿਬ ਗੁਰਮੀਤ ਸਿੰਘ ਜੀ ਭਾਈ ਸੁਨਸ਼ੇਰ ਸਿੰਘ ਜੀ ਮੈਂ ਖੁਦ ਲਖਵਿੰਦਰ ਸਿੰਘ ਨਾਂਗਵਾਲ ਔਰ 28 ਸਾਲ ਬਾਅਦ ਸਾਨੂੰ ਪੱਕਾ ਕੱਚੀ ਜਮਾਨਤ ਤੇ ਮਿਲਿਆ ਜੀ ਇਹ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂ ਗੁਰੂ ਮਹਾਰਾਜ ਦਾ ਗਰੀਬ ਨਵਾਜ਼ ਦਾ ਜਿਨ੍ਹਾਂ ਨੇ ਸਾਨੂੰ ਇਸ ਤਖਤ ਤੇ ਸੱਦ ਕੇ ਆਪਣੀ ਗੋਦੀ ਵਿੱਚ ਬਿਠਾ ਕੇ ਸਨਮਾਨ ਦਿੱਤਾ ਜੀ ਤੇ ਬਾਕੀ ਮੈਂ ਕਹਾਂਗਾ ਕਿ ਮੀਤ ਸਿੰਘ ਜੀ ਨੂੰ ਜ਼ਰੂਰ ਤੋਖਰ ਬੋਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਤਾਂ ਸਾਈਂ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜਿਆਂ ਦੇ ਇਸ ਧਰਤੀ ਉੱਤੇ ਆ ਕੇ ਬੜਾ ਬੜਾ ਭਾਗਾ ਮਹਿਸੂਸ ਕਰਦਾ ਹਾਂ ਜਿ세ਦਾ ਸ਼੍ਰੀ ਕਾਲ ਤਖਤ ਸਾਹਿਬ ਹੈਦ ਗ੍ਰੰਥੀ ਸਾਹਿਬ ਪਈ ਗੁਰਮੁਖ ਸਿੰਘ ਜੀ ਇਹਨਾਂ ਨੇ ਸਾਨੂੰ ਜਿਹੜੋ ਇੱਥੇ ਸੰਗਤ ਦੇ ਦਰਸ਼ਨ ਕਰਨ ਦਾ ਇਸ ਸਥਾਨ ਦੇ ਉੱਤੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਕੋਟਾਣ ਕੋਟ ਧੰਨਵਾਦ ਹੈ ਸੰਗਤ ਦੇ ਦਰਸ਼ਨ ਕਰਕੇ ਇਸ ਜਗ੍ਹਾ ਤੇ ਆ ਕੇ ਆਪਣੇ ਆਪ ਨੂੰ ਵੱਡੇ ਭੱਗਾਂ ਵਾਲਾ ਮਹਿਸੂਸ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਭ ਸੰਗਤ ਅੱਜ ਬਹੁਤ ਖੁਸ਼ਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਅਤੇ ਹੈੱਡ ਗ੍ਰੈਫੀਕ ਮਮ ਸਿੰਘ ਜੀ ਅਲਦਗ ਦੇ ਸਤਿਕਾਰਯੋਗ ਹਰ ਬਿਨਾਰੀ ਵਿਰਾਜ ਅਗਰ ਸਾਹਿਬ ਦਰਸ਼ਨ ਕੀਤੇ ਗੁਰੂ ਮਹਾਰਾਜ ਦੀ ਹਜ਼ੂਰੀ ਚਾਹੇ ਸਾਡੇ ਵੱਡੇ ਭਾਗ ਹੈ ਤੋ ਇਹਨਾਂ ਦੇ ਦਰਸਕ ਸਿੰਘਾਂ ਦੇ ਹੋਏ ਤੇ ਜੇ ਜੇਦਾ ਜੀ ਹੋਏ ਅਤੇ ਗੁਰੂ ਮਹਾਰਾਜ ਦੀ ਹਜ਼ੂਰੀ ਚ ਆ ਕੇ ਅਰਦਾਸ ਕੀਤੀ ਜੋ ਸਾਡੀ ਪਰੋਲ ਹੋਈ ਹੈ ਇਸ ਦਾ ਧੰਨਵਾਦ ਕਰਨਾ ਹੈ ਜੀ ਅਤੇ ਉਹ ਅੱਜ ਅਸੀਂ ਅਰਦਾਸ ਕਰਕੇ ਚਲੇ ਹਾਂ ਉਹ ਹੈ ਜੀ ਦਾ ਖਾਲਸਾ ਰਿਸਪੈਕਟਫੁਲ ਜੀ ਆਪਣੇ ਰਿਸਪੈਕਟੇਬਲ ਸਾਡੇ ਅਕਾਲ ਤਖਤ ਦੇ ਅਥੀਰ ਸਾਹਿਬ ਭਾਈ ਸਾਹਿਬ ਰਵੀ ਸਿੰਘ ਜੀ ਤੇ ਹੈਡਕੰਸ ਸਾਹਿਬ ਸਰਦਾਰ ਗੁਰਮukh ਸਿੰਘ ਜੀ ਸਾਰੀ ਟੀਮ ਦੀ ਤਾਂ ਲੱਖ ਲੱਖ ਧੰਨਵਾਦ ਹੈ ਜੀ ਇਹਨਾਂ ਦਾ ਸਤਿਪਾਸ਼ਾ ਨੇ ਸਾਨੂੰ ਇਹਨਾਂ ਦੀ ਹਜ਼ੂਰੀ ਵਿੱਚ ਇਹਨਾਂ ਦੀ ਡਿਊਟੀ ਲਾ ਕੇ ਸਾਨੂੰ ਸਨਮਾਨਤ ਕੀਤਾ ਔਰ ਅਸੀਂ ਇਹ ਅਰਦਾਸ ਕਰਦੇ ਆਂ ਬਾਕੀ ਸਿੰਘ ਵੀ ਬੰਦੀ ਸਿੰਘ ਨੇ ਜਿਹੜੇ ਇਸ ਟਾਈਮ ਜੇਲ੍ਹਾਂ ਚ ਬੰਦ ਨੇ ਤੇ ਹੋਰ ਭਾਈ ਅਮਰਸਪਾਲ ਸਿੰਘ ਜੀ ਦਾ ਉਹਨਾਂ ਦਾ ਜਿੰਦਾ ਮੋਰਚਾ ਲੱਗਿਆ ਹੋਇਆ ਉਹਨਾਂ ਲਈ ਵੀ ਅਸੀਂ ਅਰਦਾਸ ਕਰਦੇ ਆਂ ਗੁਰੂ ਮਹਾਰਾਜ ਅੱਗੇ ਭਈ ਉਹਨਾਂ ਨੂੰ ਵੀ ਬਤ ਰਿਲੀਮ ਮਿਲੇ ਉਹਦੇ ਪਰਿਵਾਰ ਨੂੰ ਵੀ ਰਿਲੀਮ ਮਿਲੇ 105 ਨੂੰ ਵੀ ਅਸੀਂ ਅਪੀਲ ਕਰਦੇ ਆਂ ਅਰਦਾਸ ਕਰਦੇ ਆਂ ਕਿ ਬੰਦੀ ਸਿੰਘ ਨੇ ਜਿਹੜੇ ਪਿੱਛੇ ਉਹਨਾਂ ਲਈ ਵੀ ਉਹ ਅਰਦਾਸਾਂ ਕਰਨ ਜਿੰਨਾ ਵੀ ਹੋ ਸਕਦਾ ਜਿਸ ਪ੍ਰਕਾਰ ਦੀ ਵੀ ਉਹ ਸੇਵਾ ਕਰ ਸਕਦੇ ਨੇ ਜਰੂਰ ਕਰਨ ਸੋ ਇੰਨੀ ਗੱਲ ਕਹਿੰਦੇ ਆਪਜੀ ਤੋਂ ਇਜਾਜ਼ਤ ਲੈਣੇ ਜੀ ਕੋਈ ਹੋਰ ਕੁਐਸਚਨ ਪੁੱਟ ਕਰਨਾ ਸੀ ਕਰ ਸਕਦੇ ਆ ਸਵਾਲ ਇਹ ਸੀਗਾ ਜੀ 28 ਸਾਲ ਕਹਿ ਦਿੰਨਾ ਇੱਕ ਸੌਖਾ ਆ 21 ਸਾਲ ਦੇ ਵਿੱਚ ਇੱਕ ਬੱਚਾ ਜਿਹੜਾ ਜਾਂਦਾ ਉਹ ਨੌਜਵਾਨ ਹੋ ਜਾਂਦਾ ਆ ਉਹ ਵੀ ਗਾਂ ਬੱਚਿਆਂ ਵਾਲਾ ਹੋ ਜਾਂਦਾ ਜੀ ਤੁਸੀਂ 28 ਸਾਲ ਇੱਕ ਜਿਨ ਕਹਿੰਦੇ ਬੰਦ ਕੋਠੜੀ ਛੋਟੀ 8x8 ਦੀ ਜਿਹੜੀ ਚੱਕੀ ਚ ਉਹ ਕਹਿੰਦੇ ਉਹਦੇ ਵਿੱਚ ਜਿਹਦੇ ਵਿੱਚ ਬੰਦਾ ਆਪਣੇ ਸਰੀਰ ਨੂੰ ਵੀ ਪ੍ਰੋਪਰ ਖੋਲ ਨਹੀਂ ਸਕਦਾ ਉਸੇ ਜਿਹੇ ਹਾਲਾਤਾਂ ਵਿੱਚ ਕੱਡੇ ਨੇ ਉਸ ਸੰਗਤ ਨੂੰ ਤੁਸੀਂ ਦੱਸੋ ਵੀ ਉਹ 28 ਸਾਲ ਕਿਸ ਤਰੀਕੇ ਨਾਲ ਤੁਸੀਂ ਗੁਜ਼ਾਰੇ ਉਹਤੇ ਕਿੰਨੀਆਂ ਮੁਸ਼ਕਲਾਂ ਕਿੰਗੀਆਂ ਚੱਲੀਆਂ ਤੁਸੀਂ ਅਸੀਂ ਉਹ 28 ਸਾਲ ਜੀ ਆਪਣੇ ਪੰਥ ਲਈ ਆਪਣੇ ਗੁਰੂ ਗ੍ਰੰਥ ਲਈ ਹਨ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨਾਂ ਉਹ ਵੱਧ ਫੁੱਲ ਸਕੇ ਉਹਨਾਂ ਲਈ ਉਹ ਕਾਰਜ ਸ਼ਹੀਦ ਭਾਈ ਦਲਾਵਰ ਸਿੰਘ ਜੀ ਨੇ ਆਪਣੇ ਪਿੰਡੇ ਤੇ ਹੱਡਾ ਕੇ ਕੀਤਾ ਉਸ ਸਮੇਂ ਦੀ ਉਸ ਬੱਚੇ ਸਰਕਾਰ ਨੂੰ ਤੇ ਤੁਸੀਂ ਗੱਲ ਕੀਤੀ ਜੀ ਉਸ ਉਹਦੇ ਚੱਕੀ ਦੇ ਵਿੱਚ ਹਨ ਕਿਵੇਂ ਤੁਸੀਂ ਬੀਤ ਕੀਤੇ ਅਸੀਂ ਗੁਰੂ ਸਾਹਿਬ ਦੇ ਸ਼ਬਦ ਦਾ ਸਹਾਰਾ ਲੈ ਕੇ ਬਾਣੀ ਦਾ ਸਹਾਰਾ ਲੈ ਕੇ ਉਨ੍ਹਾਂ ਦੀ ਉਸਤਤ ਕਰਕੇ ਉਸ ਕਾਲ ਪੁਰਖ ਦੀ ਉਸਤਤ ਕਰਕੇ ਆਪਣੇ ਗੁਰੂ ਸਹਿਬਾਨ ਦੀ ਉਸਤਤ ਕਰਕੇ ਉਹ ਪਾਲ ਅਸੀਂ ਉੱਥੇ ਗੁਜ਼ਾਰ ਰਹੇ ਨੇ ਬੜੇ ਆਨੰਦਮਈ ਸਨ ਸਾਨੂੰ ਕੋਈ ਗਿਲਾ ਨਹੀਂ ਕੋਈ ਸ਼ਿਕਵਾ ਨਹੀਂ ਪੰਥ ਤੋਂ ਤੇ ਅਸੀਂ ਚੜ੍ਹਦੀ ਕਲਾ ਵਿੱਚ ਆ ਜੀ ਬਾਕੀ ਸਿੰਘ ਵੀ ਚੜ੍ਹਦੀ ਕਲਾ ਵਿੱਚ ਨੇ ਸੋ ਇਸ ਤਰ੍ਹਾਂ ਦੀ ਜੋ ਵੀ ਔਖੀ ਘੜੀ ਸੀਗੀ ਉਹ ਵੀ ਮਹਾਰਾਜ ਨੇ ਸਾਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤੀ ਬਹੁਤ ਸਾਰੇ ਸਿੰਘ ਨੇ ਜਿਵੇਂ ਕਿ ਅਜੇ ਵੀ ਜੇਲ੍ਹਾਂ ਦੇ ਵਿੱਚ ਚੱਕੀਆਂ ਦੇ ਵਿੱਚ ਬੰਦ ਨੇ ਜੀ ਜੀ ਉਹ ਵੀ ਠਾਈ ਠਾਈ ਤੀ 30 ਸਾਲਾਂ ਤੋਂ ਉੱਥੇ ਬੈਠੇ ਨੇ ਜੀ ਜੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਲਗਾਤਾਰ ਉਪਰਾਲੇ ਕੀਤੇ ਜਾਂਦੇ ਆ ਉਹਨਾਂ ਬੰਦੀ ਸਿੰਘਾਂ ਦੇ ਲਈ ਜਿਹਾਵਾ ਚੁੱਕੀ ਜਾਂਦੀ ਹੈ ਤੁਸੀਂ ਉਹਨਾਂ ਦੇ ਕੋਲੋਂ ਵੀ ਕਹਿ ਸਕਦੇ ਆ ਉਹਨਾਂ ਦੇ ਵਿੱਚ ਵੀ ਰਹਿ ਕੇ ਆ ਸਕਦੇ ਹੋ ਤੁਸੀਂ ਵੀ ਦੇਖਿਆ ਉਹ ਵੀ ਇੰਨੇ ਸਾਲਾਂ ਤੋਂ ਰੁਕ ਰਹੇ ਤੁਹਾਡੇ ਦਿਲ 'ਚ ਉਹਨਾਂ ਲਈ ਵੀ ਕੋਈ ਅਰਦਾਸ ਵੰਦੀ ਤੁਸੀਂ ਉਹਨਾਂ ਲਈ ਵੀ ਕੁਝ ਕਹਿਣਾ ਚਾਹੋਗੇ ਨਹੀਂ ਜੀ ਬਿਲਕੁਲ ਤੁਹਾਡੀ ਗੱਲ ਬਿਲਕੁਲ درست ਹੈ ਜੀ ਅਰਦਾਸ ਨੇ ਇਸ ਤਰ੍ਹਾਂ 24 ਆਰ 24 ਘੰਟੇ ਅਰਦਾਸ ਕਰਦੇ ਆ ਉਹਨਾਂ ਲਈ ਵੀ ਸਾਡੇ ਉਹ ਕੋ ਕੇਸ ਵਾਰ ਨੇ ਸਾਡੇ ਸਾਡੇ ਵਿੱਚ ਹੀ ਨੇ ਉਹ ਜਿੰਨੇ ਵੀ ਸਿੰਘ ਨੇ ਚਾਹੇ ਉਹ ਨਵੇਂ ਨੇ ਚਾਹੇ ਪੁਰਾਣੇ ਨੇ ਸਾਰੇ ਪੰਜਾਬ ਲਈ ਸਾਰੇ ਪੰਥ ਲਈ ਦਰਦ ਰੱਖਦੇ ਆ ਕੋਈ ਪਾਰਟਿਕੂਲਰ ਇੱਕ ਬੰਦੇ ਲਈ ਨਹੀਂ ਤੇ ਚੜਦੀ ਕਲਾ ਦੀ ਅਰਦਾਸ ਕਰਦੇ ਆ ਹੁਣ ਵੀ ਕਰਦੇ ਆ ਹੁਣ ਵੀ ਐਕਸਪੈਕਟ ਕਰਦੇ ਆ ਵੀ ਸਾਡਾ ਪੰਜਾਬ ਸਾਡਾ ਪੰਥ ਸਾਡਾ ਗ੍ਰੰਥ ਹਮੇਸ਼ਾ ਹੀ ਬਲੰਦੀਆਂ ਚ ਰਹੇ ਔਰ ਹੁਣ ਵੀ ਕਿਸੇ ਪ੍ਰਕਾਰ ਦੀ ਕੋਈ ਸੇਵਾ ਕੋਈ ਕੁਰਬਾਨੀ ਦੇਣੀ ਪੈਂਦੀ ਆ ਅਸੀਂ ਤਿਆਰ ਬਰ ਤਿਆਰ ਆ ਪੰਥ ਨੂੰ ਪਹਿਲਾਂ ਹੀ ਤੁਹਾਡੇ ਤੇ ਬਹੁਤ ਮਾਣ ਹੈ ਜੀ ਤੁਸੀਂ ਆਪਣੀ ਜ਼ਿੰਦਗੀ ਦੇ 28 ਸਾਲ ਕੋਈ ਇੱਕ ਮਿੰਟ ਵੀ ਕਿਤੇ ਸੇਵਾ ਕਰਦਾ ਮੇਰਾ خیال ਮੇਰੇ ਬਾਰੇ ਦਾ ਹੰਕਾਰ ਚਾਚਾ ਨਹੀਂ ਇਹ ਗੁਰੂ ਸਾਹਿਬ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਸੇਵ ਲਏ ਜੀ ਇਹ ਉਹਨਾਂ ਦੇ ਲਿਖੇ ਆ